ਚੋਰ ਵੜੇ ਭਾਈ, ਮਰਾਸੀ ਨੂੰ ਦੇਖ ਲਿਆ ਖੜਕਾ ਜਿਹਾ ਹੁੰਦਾ। ਉਹ ਕਹਿੰਦਾ ਮਰਾਸਣ ਨੂੰ, ਕਹਿੰਦਾ ਮੇਰੀ ਸਾਂਪ ਤਾਂ ਕਿੱਥੇ ਰੱਖੀ ਐ ਸਿਉਣੇ ਦੀ? ਉਹ ਕਹਿੰਦੀ ਜਿਹੜਾ ਚੁੱਲ੍ਹਾ ਪਿ- ਚੁੱਲ੍ਹੇ ਕੋਲੇ, ਕਹਿੰਦੀ ਕੁੱਜਾ ਪਿਆ, ਉਹਦੇ 'ਚ ਪਈ ਐ। ਹਾਂ, ਮੀਂਹ ਪਾ ਦੇ, ਸਾਡੇ ਬੂ- ਬੂਟੇ ਬਹੁਤ ਸੋਹਣੇ ਹੋਣੇ, ਬੜਾ ਫਲ ਲੱਗੂਗਾ ਤੇ ਸੁੱਕਣੇ ਧਰੇ ਵੇ ਨੇ। ਜੇ ਰੱਬ ਦੋ ਮਹੀਨੇ ਮੀਂਹ ਨਾ ਨਾ ਪਾਵੇ, ਸਾਨੂੰ ਬਹੁਤ ਆਮਦਨ ਹੋ ਜੂ, ਫਿਰ ਅਸੀਂ ਆਵੀ 'ਚ ਪਾਵਾਂਗੇ। ਕਹਿੰਦਾ ਵੀ ਐਂ ਕਰੋ, ਇਹਨਾਂ ਨੂੰ ਨਾ ਫਾਹੇ ਲਾ ਦਿਓ ਚਾਰਾਂ ਨੂੰ। ਭਈ ਉਹ ਰੋਈ ਪਿੱਟੀ। ਉਹ ਕਹਿੰਦਾ ਵੀ ਦੇਖ, ਮੈਂ ਇਹਨਾਂ ਨੂੰ ਚਾਰਾਂ ਤੋਂ ਨਹੀਂ ਛੱਡਦਾ, ਇੱਕ ਛਡਾ ਲਾ। ਉਹਨੇ ਕਿਹਾ ਵੀ ਮੈਂ ਇਹੀ ਚੀਜ਼ ਛਡਾਵਾਂ ਜਿਹੜਾ ਮੈਨੂੰ ਸਾਰਾ ਕੁਝ ਹੀ ਮਿਲ ਜੇ। ਇਵੇਂ ਜਿਵੇਂ ਕਹਿੰਦੇ ਜੁਲਾਹੇ ਤੇ ਜ਼ਿਮੀਂਦਾਰ ਨੇ ਖੇਤੀ ਇਕੱਠੀ ਕਰ ਲਈ। ਕਹਿੰਦਾ ਤਾਹਲਾ ਪਾਸਾ ਲੈਣਾ ਕਿ ਹੇਠਲਾ? ਵੀ ਇੱਕ ਬੰਦੇ ਦੇ ਦੋ ਧੀਆਂ ਸੀਗੀਆਂ, ਇੱਕ ਤਾਂ ਉਹ ਮਾਲੀ ਨੂੰ ਵਿਆਹੀ ਗਈ, ਇੱਕ ਘੁਮਿਆਰਾਂ ਦੇ ਵਿਆਹੀ ਗਈ। ਤੇ ਦੋਨੇ ਆਦਾ ਦਿਲਾ ਭਾਈ ਰੁਜ਼ਗਾਰ ਕਰਨ ਲੱਗ ਗਏ। ਉਹ ਮਾਲੀਆਂ ਨੇ, ਮਾਲੀ ਦਾ ਕੰਮ ਤਾਂ ਹੈਗਾ ਬੂਟੇ ਲਾਉਣਾ, ਬਾਗ ਲਾਉਣਾ। ਉਹ ਕੁੜੀਆਂ ਮਿਲਣ ਆ ਗਈਆਂ ਆਪਦੇ ਪੇਕੀ ਦੋਨੇ। ਉਹਨਾਂ ਦੀ ਮਾਂ ਨੇ ਪੁੱਛਿਆ, ਜਿਹੜੀ ਕੁੜੀ ਮਾਲੀ ਦੇ ਤੀ, ਵੀ ਪੁੱਤ ਤੁਹਾਡਾ ਕਿਵੇਂ ਆ? ਕਹਿੰਦੀ ਬੇਬੇ, ਅਸੀਂ ਇੱਕ ਹੀ ਬਹੁਤ ਸੋਹਣੇ ਫਲਦਾਰ ਬੂਟੇ ਲਾਏ ਆ, ਜੇ ਰੱਬ ਦੋ ਮਹੀਨੇ ਮੀਂਹ ਨਾ ਨਾ ਪਾਵੇ, ਮੀਂਹ ਪਾ ਦੇ, ਸਾਡੇ ਬੂ- ਬੂਟੇ ਬਹੁਤ ਸੋਹਣੇ ਹੋਣੇ, ਬੜਾ ਫਲ ਲੱਗੂਗਾ। ਤੇ ਜੇ ਮੀਂਹ ਨਾ ਪਿਆ ਫਿਰ ਸਾਡੇ ਬੂਟੇ ਸੁੱਕ ਜਾਣਗੇ, ਕਿਉਂ ਉਦੋਂ ਦੂਜਾ ਪਾਣੀ ਘੱਟ ਹੁੰਦਾ।
ਹੂੰ।
ਫਿਰ ਉਹ ਕੁੜੀ ਨੂੰ ਪੁੱਛ ਲਿਆ ਜਿਹੜੀ ਘੁਮਿਆਰਾਂ ਦੇ ਵਿਆਹੀ ਤੀ।
ਹੂੰ।
ਉਹ ਕਹਿੰਦੀ ਮਾਂ, ਅਸੀਂ ਬਹੁਤ ਤੌੜੇ ਤਿਆਰ ਕੀਤੇ ਨੇ ਤੇ ਸੁੱਕਣੇ ਧਰੇ ਵੇ ਨੇ, ਜੇ ਰੱਬ ਦੋ ਮਹੀਨੇ ਮੀਂਹ ਨਾ ਨਾ ਪਾਵੇ, ਸਾਨੂੰ ਬਹੁਤ ਆਮਦਨ ਹੋ ਜੂ, ਫਿਰ ਅਸੀਂ ਆਵੀ 'ਚ ਪਾਵਾਂਗੇ। ਮਾਂ ਨੇ ਵੇਖਿਆ ਬੜਾ ਸਿਆਪਾ ਛਿੜਿਆ, ਜੇ ਤਾਂ ਮੀਂਹ ਪੈਂਦਾ ਤਾਂ ਆਹ ਮਰਦੀ ਆ,
ਜੇ ਨਹੀਂ
ਜੇ ਨਹੀਂ ਪੈਂਦਾ
ਜੇ ਨਹੀਂ ਪੈਂਦਾ ਤਾਂ ਆਹ ਮਰਦੀ ਆ।
ਹਾਂ।
ਉਹ ਸੋਚਾਂ 'ਚ ਪੈ ਗਈ। ਉਹਦੇ ਘਰ ਵਾਲਾ ਕਹਿੰਦਾ ਕੀ ਗੱਲ ਸੋਚੀ ਜਾਂਦੇ ਆ, ਕੀ ਹੋ ਗਿਆ? ਕਹਿੰਦਾ, ਕਹਿੰਦੀ ਕਾਹਦਾ ਹੋ ਗਿਆ, ਕੰਮ ਤਾਂ ਖਰਾਬ ਹੋ ਗਿਆ। ਕਹਿੰਦਾ ਕੀ ਗੱਲ? ਕਹਿੰਦੀ ਆਹ ਕੁੜੀ ਦਾ ਤਾਂ ਬਾਗ ਸੁੱਕਦਾ ਪਾਣੀ ਤੋਂ ਬਿਨਾਂ, ਮੀਂਹ ਤੋਂ ਬਿਨਾਂ। ਕਹਿੰਦਾ ਅੱਛਾ, ਜੇ ਨਾ ਇਹ ਕਹਿੰਦੀ ਮੀਂਹ ਪਿਆ ਵੀ ਸਾਡਾ ਬਾਗ ਸੁੱਕ ਜੂਗਾ, ਸਾਡੀ ਜਿਹੜੀ ਆਮਦਨ ਖਤਮ ਹੋ ਜੂ, ਇਹ ਤਾਂ ਮੀਂਹ ਮੰਗਦੀ ਆ। ਕਹਿੰਦਾ ਆਹ ਕੁੜੀ ਕਹਿੰਦੀ ਆ ਆਪਣੀ ਵੀ ਜੇ ਮੀਂਹ ਪੈ ਗਿਆ ਸਾਡੀ ਆ ਵੀ ਖਰਾਬ ਹੋ ਜੂਗੀ।
ਦਵਾਂਗਾ ਮੈਂ ਦਾ ਵੀ।
ਸਾਡਾ ਕਹਿੰਦੀ ਹੁਣ ਇਹਦਾ ਹੁਣ ਕੀ, ਇੱਕ ਗੱਲ ਤਾਂ ਕਹਿੰਦੀ ਫਿਰ ਹੋਊਗੀ ਨਾ,
ਇੱਕ ਤਾਂ ਮਰੀ ਜਾਊ।
ਇੱਕ ਤਾਂ ਕਹਿੰਦਾ ਕੁੜੀ ਇਹਨਾਂ ਚੋਂ ਮਰੂਗੀ।
ਹੂੰ।
ਉਹ ਕਹਿੰਦਾ ਵੀ ਇਹ ਤਾਂ ਹੁਣ ਰੱਬ ਦੀ ਕੁਦਰਤ ਆ, ਵੀ ਆਪਾਂ ਤਾਂ ਇਹਨੂੰ ਕੁਛ ਨਹੀਂ ਕਹਿ ਸਕਦੇ। ਕਹਿੰਦੀ ਮੇਰਾ ਤਾਂ ਦੋਨਾਂ ਦੇ ਗੱਲ ਸੁਣ ਕੇ ਮਨ ਖਰਾਬ ਆ, ਮਾਂ ਪਿਓ ਦਾ ਹੁੰਦਾ ਹੀ ਆ ਵੀ ਇਹਨੇ ਵਿਚਾਰਿਆਂ ਨੇ ਕਮਾਈ ਕੀਤੀ ਆ। ਤੇ ਉਹ ਕਹਿੰਦਾ ਵੀ ਇਹਦਾ ਮਾਲਕ ਦੇ ਸਾਰਿਆਂ ਮੀਂਹ ਵੀ ਪਾ ਸਕਦਾ, ਇਹਨਾਂ ਦੀ ਆਪ ਵੀ ਪੱਕ ਸਕਦੀ ਹੈ, ਪਰ ਆਪਣੇ ਸਾਰੇ ਨਹੀਂ ਹੈਗਾ ਇਹ। ਉਹ ਵਿਚਾਰੇ ਵੀ ਉਹਦੀ ਕੁੜੀਆਂ ਦੇ ਸੋਗ 'ਚ ਹੀ ਬੈਠੇ ਰਹੇ। ਵੀ ਇੱਕ ਇੱਕ ਥਾਂ ਦੱਸਿਆ ਵੀ ਇੱਕ ਜਨਾਨੀ ਦੇ ਭਰਾ ਤੇ ਪਤੀ ਉਹ ਕਿਸੇ ਕਾਰਨ ਨਾ ਫੜੇ ਗਏ ਫੜੇ ਗਏ ਉਹਨਾਂ ਨੂੰ ਕਾਜੀ ਨੇ ਕਹਿਣ ਲੱਗਿਆ ਕਿ ਉਦੋਂ ਇਹ ਮੁਸਲਮਾਨਾਂ ਦੀ ਰਾਜ ਹੁੰਦੇ।
ਹੂੰ।
ਕਹਿੰਦਾ ਵੀ ਐਂ ਕਰੋ, ਇਹਨਾਂ ਨੂੰ ਨਾ ਫਾਹੇ ਲਾ ਦਿਓ ਚਾਰਾਂ ਨੂੰ।
ਠੀਕ ਹੈ ਜੀ।
ਹਾਂ, ਕਿਉਂ ਉਦੋਂ ਬੜੀ ਕਰੜੀਆਂ ਸਜ਼ਾ ਹੁੰਦੀਆਂ, ਹੁਣ ਵਾਲਾ ਕੰਮ ਨਹੀਂ ਸੀਗਾ, ਹੁਣ ਤਾਂ ਰਿਸ਼ਵਤ ਚੱਲਦੀ ਆ, ਉਦੋਂ ਕਾਨੂੰਨ ਦੇ ਹਿਸਾਬ 'ਤੇ ਚੱਲਦਾ ਸੀਗਾ।
ਭਾਈ, ਪਤੀ, ਪਿਓ, ਪੁੱਤ।
ਹਾਂ, ਚਾਰੇ ਫੜੇ ਗਏ, ਚਾਰੇ ਫੜੇ ਗਏ।
ਚਾਰੇ ਫੜੇ ਗਏ।
ਉਹਨੂੰ ਕਿਸੇ ਨੇ ਕਿਹਾ ਵੀ ਤੂੰ ਜਾ ਕੇ ਰਾਜੇ ਦੇ ਪੇਸ਼ ਹੋ ਜਾ ਤੇ ਕਰਲਾ ਰੋ ਪਿੱਟ, ਤੇਰੀ ਸੁਣ ਲੂਗਾ।
ਹੂੰ। ਹੂੰ।
ਉਹ ਭਾਈ ਜਨਾਨੀ ਸਿਖਾਈ ਲੋਕਾਂ ਦੀ ਬਾਗੀ, ਉਹ ਰਾਜੇ ਦੇ ਪਿੱਟਣ ਲੱਗ ਗਈ। ਕਹਿੰਦੀ ਮੈਂ ਮੇਰਾ ਤਾਂ ਖਤਮ ਹੋ ਗਿਆ, ਮੇਰਾ ਤਾਂ ਕੋਈ ਰਿਹਾ ਹੀ ਨਹੀਂ, ਭਾਈ ਮੇਰਾ ਗਿਆ, ਪਤੀ ਮੇਰਾ ਗਿਆ, ਪਿਓ ਮੇਰਾ ਗਿਆ ਤੇ ਪੁੱਤ ਮੇਰਾ ਵਗ ਗਿਆ, ਮੈਂ ਮੇਰਾ ਤਾਂ ਮੈਂ ਤਾਂ ਪੱਟੀ ਗਈ।
ਹੂੰ। ਪੁੱਤ ਮੇਰਾ
ਭਈ ਉਹ ਰੋਈ ਪਿੱਟੀ। ਉਹ ਕਹਿੰਦਾ ਵੀ ਦੇਖ, ਮੈਂ ਇਹਨਾਂ ਨੂੰ ਚਾਰਾਂ ਤੋਂ ਨਹੀਂ ਛੱਡਦਾ, ਇੱਕ ਛਡਾ ਲਾ, ਜਿਹੜਾ ਮਰਜ਼ੀ ਛਡਾ ਲਾ, ਇੱਕ ਛੱਡੂੰਗਾ।
ਹੂੰ।
ਉਹਨੇ ਭਾਈ ਪਤੀ ਨੇ ਕਿਹਾ ਵੀ ਮੈਨੂੰ ਛਡਾਊ, ਕਿਉਂ ਵੀ ਪਤੀ ਦੀ ਇਸਤਰੀ ਨਾਲ ਪਿਆਰ ਹੁੰਦਾ ਹੈ।
ਹੂੰ।
ਤੇ ਪਿਓ ਨੇ ਕਿਹਾ ਵੀ ਮੈਨੂੰ ਛਡਾਊ, ਵੀ ਧੀ ਨੂੰ ਪਿਓ ਬਹੁਤ ਪਿਆਰਾ ਹੁੰਦਾ ਹੈ। ਤੇ ਦੋ ਹੋ ਗਏ। ਤੇ ਭਾਈ ਨੇ ਕਿਹਾ ਵੀ ਮੈਨੂੰ ਛਡਾਊ।
ਭਾਈ
ਤਿੰਨ, ਇੱਕ ਹੋਰ ਹੈ, ਚਾਰ ਨੇ, ਇੱਕ ਪੁੱਤਰ।
ਪੁੱਤ ਪੁੱਤ ਰਹਿ ਗਿਆ ਜੀ।
ਉਹ ਸੋਚਣ ਲੱਗ ਗਈ, ਕਹਿਣ ਲੱਗੀ ਵੀ ਮੈਂ ਹੁਣ ਕਿਵੇਂ ਕਰਾਂ। ਤੇ ਉਹਨੇ ਸੋਚ ਸੋਚ ਕੇ ਉਹ ਵੀ ਉਲਝ ਗਈ, ਕਿਉਂ ਮਸਲਾ ਵੱਡਾ ਸੀ, ਉਹਦੇ ਵਿੱਚ ਵਿਚਾਰ ਕਰਿਆ ਵੀ ਹੁਣ ਮੈਂ ਕਿਵੇਂ ਕਰਾਂ। ਉਹਨੇ ਕਿਹਾ ਵੀ ਮੈਂ ਇਹੀ ਚੀਜ਼ ਛਡਾਵਾਂ ਜਿਹੜਾ ਮੈਨੂੰ ਸਾਰਾ ਕੁਛ ਹੀ ਮਿਲ ਜੇ। ਉਹਨੇ ਸੋਚ ਸੋਚ ਕੇ ਉਹ ਕਹਿੰਦੀ ਵੀ ਮੇਰੇ ਭਰਾ ਨੂੰ ਛੱਡ ਦੇ। ਉਹ ਕਹਿਣ ਲੱਗਿਆ ਕੀ ਗੱਲ, ਤੂੰ ਪਤੀ ਨੂੰ ਨਹੀਂ ਛਡਾਇਆ, ਪਿਓ ਨੂੰ ਨਹੀਂ ਛਡਾਇਆ, ਪੁੱਤ ਨੂੰ ਛਡਾ ਲਿਆ, ਤੂੰ ਭਰਾ ਨੂੰ ਛਡਾ ਲਿਆ, ਪਿਆਰ ਭਰਾ ਤੇਰਾ ਪਿਆਰਾ। ਕਹਿੰਦੀ ਨਹੀਂ, ਭਰਾ ਮੈਨੂੰ ਵਿਆਹ ਕੇ ਮੇਰੀ ਸ਼ਾਦੀ ਕਰ ਦੂ, ਮੇਰੇ ਬੱਚੇ ਹੋ ਸਕਦੇ ਆ,
ਨਾਲੇ ਪਤੀ ਮਿਲ ਜੂ ਨਾਲੇ ਪੁੱਤ ਮਿਲ ਜੂ।
ਨਾਲੇ ਪਤੀ ਮਿਲੂ ਨਾਲੇ ਬੱਚੇ ਮਿਲ ਜਾਣਗੇ, ਭਰਾ ਨਹੀਂ ਮੈਨੂੰ ਮੁੜ ਕੇ ਮਿਲਣਾ। ਮੈਂ ਇਸ ਕਰਕੇ ਛਡਾਉਣੀ ਆ ਵੀ ਇਸ ਕਰਕੇ ਜਿਹੜਾ ਭਰਾ ਦਾ ਪਿਆਰ ਹੈ, ਭਰਾ ਦੀ ਰਿਸ਼ਤੇਦਾਰੀ ਹੈ, ਇਹ ਸਭ ਤੋਂ ਵੱਡੀ ਆ। ਬਾਕੀ ਨਹੀਂ ਮਿਲਦਾ ਭਰਾ, ਹੋਰ ਚੀਜ਼ਾਂ ਮਿਲ ਜਾਣਗੀਆਂ, ਚਾਹੇ ਲੱਖ ਚਾਚੇ ਤਾਏ ਦੇ ਪੁੱਤ ਹੁੰਦਾ, ਜਿਹੜਾ ਸਕਾ ਭਰਾ ਹੁੰਦਾ ਉਹ ਸਕਾ ਹੀ ਹੁੰਦਾ। ਤੇ ਉਹਨੇ ਫਿਰ ਆਪਦਾ ਭਰਾ ਛਡਾਇਆ ਇਸ ਚੀਜ਼ ਨੂੰ ਸੋਚ ਸੋਚ ਕੇ ਵੀ ਭਰਾ ਨਹੀਂ ਮਿਲਣਾ, ਹੋਰ ਸਾਰਾ ਕੁਛ ਹੀ ਮਿਲ ਜੂ, ਪਤੀ ਵੀ ਮਿਲ ਜੂ, ਬੱਚੇ ਵੀ ਮਿਲ ਜਾਣਗੇ। ਉਹਨੂੰ ਉਹਨੇ ਇਹ ਚੀਜ਼ ਨੂੰ ਸੋਚ ਕੇ ਉਹ ਪਤੀ ਛਡਾ ਲਿਆ। ਇਵੇਂ ਜਿਵੇਂ ਕਹਿੰਦੇ ਜਲਾਹੇ ਤੇ ਜ਼ਿਮੀਂਦਾਰ ਨੇ ਖੇਤੀ ਇਕੱਠੀ ਕਰ ਲਈ। ਜਲਾਹਾ ਕਹਿੰਦਾ ਯਾਰ ਮੈਨੂੰ ਰਲਾ ਲਾ ਨਾਲ ਆਪਾਂ ਹਿੱ ਉਦੋਂ ਹਿੱਸੇ ਹੁੰਦੇ ਜ਼ਿਮੀਆਂ ਦੇ।
ਠੀਕ ਹੈ ਜੀ।
ਉਹ ਵਿਚਾਰਾ ਜਲਾਹਾ ਸੀ ਭੋਲਾ ਭਾਲਾ ਜਿਹਾ, ਜ਼ਿਮੀਂਦਾਰ ਹੁਸ਼ਿਆਰ ਤੀ। ਕਹਿੰਦਾ ਵੀ ਰਲ ਜਾ, ਕਣਕ ਬੀਜ ਲਈ। ਕਣਕ ਬੀਜੀ ਭਾਈ, ਜਲਾਹਾ ਤਾਂ ਪਾਣੀ ਲਾਇਆ ਕਰੇ, ਖੇਤ ਭੇਜ ਦਿਆ ਕਰੇ ਜੱਟ, ਕੋਈ ਸੁੰਨਾ ਪਸ਼ੂ ਨਾ ਆ ਜੇ, ਜਾ ਰਾਖੀ ਜਾ।
ਹੂੰ।
ਉਹ ਵਿਚਾਰਾ ਖੇਤ ਆ ਜਾਇਆ ਕਰੇ। ਸਾਰਾ ਕੰਮ ਹੀ ਤੂੰ ਗੱਲ ਮਗਾ ਉਸੇ ਤੋਂ ਕਰਾਈ ਗਿਆ ਉਹ।
ਅੱਛਾ ਜੀ।
ਜਦੋਂ ਕਣਕ ਪੱਕ ਗਈ, ਜ਼ਿਮੀਦਾਰ ਨੇ ਕਿਹਾ ਲੈ ਵੀ ਇਹ ਕੀ ਜਾਣਦਾ? ਕਹਿੰਦਾ ਵੀ ਗੱਲ ਸੁਣ ਲੈ, ਹੁਣ ਹਿੱਸਾ ਵੰਡ ਲਾ। ਕਹਿੰਦਾ ਕਿਵੇਂ? ਕਹਿੰਦਾ ਤਾਹਲਾ ਪਾਸਾ ਲੈਣਾ ਕਿ ਹੇਠਲਾ?
ਹੂੰ।
ਤੇ ਉਹ ਕਹਿੰਦਾ ਵੀ ਐਂ ਕਰ, ਮੈਂ ਤਾਂ ਹੇਠਲਾ ਦੇ ਦੇ।
ਹੂੰ।
ਬੱਲੀਆਂ ਆਪ ਡੁੰਗਲੀਆਂ, ਵਿਚਾਰੇ ਕੋਲ ਲਾਂਗਾ ਜਿਹਾ ਰਹਿ ਗਿਆ। ਹੁਣ ਦਾਣੇ ਤਾਂ ਲੈ ਗਿਆ, ਜੱਟ ਰਹਿ ਗਿਆ।
ਹੂੰ।
ਉਹਦੇ ਘਰ ਵਾਲੀ ਕਹਿੰਦੀ ਤੈਨੂੰ ਕੀ ਫਾਇਦਾ ਮੱਥਾ ਮਾਰੇ ਦਾ? ਕਹਿੰਦੀ ਉਹ ਤੈਂ ਨੀਰਾ ਕੀ ਕਰਾਉਣਾ, ਕਣਕ ਤਾਂ ਜੱਟ ਲੈ ਗਿਆ।
ਹੂੰ।
ਕਹਿੰਦਾ ਚੱਲ ਕੋਈ ਨਾ, ਤੈਨੂੰ ਫਿਰ ਹੁਣ ਦੇਖਾਂਗੇ। ਉਹ ਜੱਟ ਨੂੰ ਕਹਿੰਦਾ ਵੀ ਹੁਣ ਯਾਰ ਫੇਰ ਆਪਾਂ, ਉਹ ਕਹਿੰਦਾ ਵੀ ਆਪਾਂ ਇੱਕ ਬੀਜਾਂਗੇ। ਕਹਿੰਦਾ ਚੰਗਾ।
ਹੂੰ।
ਘਰ ਵਾਲੀ ਕਹਿੰਦੀ ਉਤਲਾ ਪਾਸਾ ਮੰਗੀ। ਹੁਣ ਜੱਟ ਉਦੋਂ ਰੁਚਾ ਤੀ, ਜੱਟ ਨੇ ਇੱਕ ਬੀਜਤਾ ਵੀ ਹੁਣ ਕਣਕ ਬੀਜਦੇ ਨਹੀਂ ਆਪਾਂ, ਇਹਨੂੰ ਦੇਣ ਵਾਲਾ ਸਮਾਨ ਤਾਂ ਵਧੀਆ ਇੱਕ ਹੋ ਗਿਆ। ਜਦੋਂ ਵੱਢਣ ਦਾ ਟਾਈਮ ਆ ਗਿਆ, ਉਹ ਕਹਿੰਦਾ ਲੈ ਵੀ ਹੁਣ ਫਸਲ ਦੱਸ ਕਿਹੜਾ ਪਾਸਾ ਲੈਣਾ। ਉਹਨੇ ਸੋਚਿਆ ਵੀ ਅੱਗੇ ਇਹਨੇ ਉਤਲਾ ਪਾਸਾ ਰੱਖ ਲਿਆ। ਕਹਿੰਦਾ ਮੈਨੂੰ ਉਤਲਾ ਪਾਸਾ ਦੇ ਦੇ, ਆਗ ਦੇ ਤੇ ਥੱਲੇ ਜਿਹੜਾ ਗੰਨੇ ਸੀ। ਜੱਟ ਫੇਰ ਰੱਖ ਗਿਆ।
ਅੱਛਾ।
ਜਦੋਂ ਭਾਈ ਭਰ ਕੇ ਭਰ ਕੇ ਜਿਹੜਾ ਘਰੇ ਲੈ ਗਿਆ ਜਲਾਹੀ ਨੂੰ, ਕਹਿੰਦਾ ਆਪਾਂ ਲਿਆਂਦਾ ਹੁਣ। ਕਹਿੰਦਾ ਇਹਨੂੰ ਕੀ ਕਰੇਗਾ? ਕਹਿੰਦੀ ਇਹ ਤਾਂ ਇੱਕ ਪੱਤੀ ਆ, ਜਿਹੜਾ ਕਹਿੰਦੀ ਗੰਨਾ ਤੇ ਉਹਦਾ ਜੱਟ ਲੈ ਗਿਆ। ਕਹਿੰਦਾ ਇਹਦੇ ਨਾਲ ਆਪਾਂ ਸਾਡੀ ਦੇ ਆਪਣਾ ਨਹੀਂ ਚੱਲਦਾ ਇਹਦੇ ਨਾਲ ਕੰਮ। ਕਹਿੰਦਾ ਇਹ ਤਾਂ ਕਹਿੰਦਾ ਆਪਣਾ ਧੋਖਾ ਕਰੀ ਜਾਂਦਾ। ਧੋਖਾ ਉਹਨੂੰ ਵਿਚਾਰੇ ਨੂੰ ਕੀ ਪਤਾ ਸੀ ਵੀ ਉਤਲਾ ਪਾਸਾ ਕੰਮ ਦੇਊ ਕਿ ਤਾਂ ਦੇਊ।
ਉਹਨੇ ਕਰੀ ਨਹੀਂ ਸੀ ਜਦੋਂ ਖੇਤੀ।
ਆ ਕਰੀ ਖੇਤੀ ਕਰੀ ਨਹੀਂ ਦੀ ਵਿਚਾਰੇ ਨੇ। ਵੀ ਇਹ ਪਹਿਲੀਆਂ ਚ ਤਾਣੇ ਤਣਦੇ ਸਾਡੇ ਪਿੰਡ ਵੀ ਸੀਗੇ ਉਹ ਭਾਈ।
ਹੂੰ।
ਉਦੋਂ ਆਈ ਨਾ ਪੰਜ ਦਸ ਰੁਪਈਏ ਬਣਦੇ ਹੁੰਦੇ ਮਸਾਂ ਸਾਰੀ ਤਾਣੀ ਮਗਰ।
ਠੀਕ ਹੈ ਜੀ।
ਉਹਨੇ ਭਾਈ ਤੀਹ ਰੁਪਈਏ ਤਾਂ ਇੱਧਰਲੇ ਪਾਸੇ ਦੱਬਦੇ ਕੰਬਲ ਦੇ ਤੇ ਇੱਧਰ ਵੀਹ, ਵੀ ਇਹ ਚੋਰੀ ਵੀ ਚੋਰੀ ਨਾ ਕਰ ਲਏ ਕੋਈ।
ਅੱਛਾ। ਹਾਂ।
ਉਹ ਭਾਈ ਜਦੋਂ ਬੁਣਿਆ ਕਰੇ ਨਾਲ ਚਲਾਉਂਦੇ ਨਾ, ਐ ਕਰਿਆ ਕਰੇ ਇੱਧਰ ਵੀਹ, ਇੱਧਰ ਤੀਹ, ਇੱਧਰ ਵੀਹ।
ਹਾਂ।
ਜੱਟ ਨੇ ਕਿਹਾ ਮੈਂ ਤਾਣਾ ਬੁਣਦਾ, ਵੀਹ ਤੀਹ ਦਾ ਕੀ ਮਤਲਬ ਹੋਇਆ ਇਹ?
ਇਹ ਕੀ ਹਿਸਾਬ ਕਿਤਾਬ?
ਹਾਂ ਵੀ ਕੋਈ ਗੱਲ ਹੈ ਭਾਈ।
ਹਾਂ।
ਪੂਰੀ ਗੌਰ ਕਰੀ ਜ਼ਿਮੀਦਾਰ ਨੇ, ਬਹਿ ਗਿਆ ਕੋਲੇ ਜਾ ਕੇ। ਉਹ ਐਂ ਕਰੀ ਜਾਵੇ ਭਾਈ ਹੁਣ।
ਇੱਧਰ ਵੀਹ, ਇੱਧਰ ਤੀਹ ਹੈ।
ਹਾਂ ਇੱਧਰ ਤੀਹ, ਹਾਂ। ਉਹਨਾਂ ਆਖਿਆ ਵੀ ਪੈਸੇ ਦੱਬੇ ਹੋਣਗੇ, ਵੀਹ ਤੀਹ ਦਾ ਤਾਣੀ ਨਾਲ ਤਾਂ ਕੋਈ ਮਸਲਾ ਨਹੀਂ।
ਹੂੰ।
ਉਹ ਤਾਂ ਭਾਈ ਜ਼ਿਮੀਦਾਰ ਤਾਂ ਰਾਤ ਨੂੰ ਇੱਧਰੋਂ ਪੱਟੇ, ਉਹੀ ਗੱਲ ਵੀਹ ਨਿਕਲੇ, ਇੱਧਰੋਂ ਪੱਟ ਲਈ ਤੀਹ ਨਿਕਲੇ।
ਅੱਛਾ।
ਉੱਤੋਂ ਮੋੜ ਕੇ ਸਮਾਰ ਕੇ ਮੈਂ ਕਰਾ ਗਏ। ਉਹ ਤੜਕੇ ਜੁਲਾਹੇ ਨੇ ਦੇਖਿਆ ਵੀ ਮਿੱਟੀ ਜਿਹੀ ਹਿੱਲੀ ਪਈ ਹੈ। ਜਦੋਂ ਦੇਖੇ, ਕਹਿੰਦਾ ਇੱਧਰ ਖੇ, ਇੱਧਰ ਸੁਆਹ, ਇੱਧਰ ਖੇ, ਇੱਧਰ। ਜੁਲਾਹੀ ਕਹਿੰਦੀ ਕੀ ਹੋ ਗਿਆ ਮਰ ਜਾਣਿਆ? ਕਹਿੰਦਾ ਕਾਹਦਾ ਹੋ ਗਿਆ ਭੈਣ ਦਾ, ਅੱਜ ਤਾਂ ਕਹਿੰਦਾ ਇੱਧਰ ਸੇ ਹੈ, ਖੇ ਹੈ, ਇੱਧਰ ਸੁਆਹ ਹੈ, ਜਿਹੜੇ ਪੈਸੇ ਸੀ ਉਹਦਾ ਕੋਈ ਲੈ ਗਿਆ।
ਇੱਧਰ ਸਵਾਹ।
ਕਹਿੰਦਾ ਫਲਾ, ਕਹਿੰਦੀ ਫਲਾਨਾ ਆਦੀ ਮਰ ਜਾਣਾ ਤੇਰੇ ਕੋਲ। ਕਹਿੰਦਾ ਗੱਲ ਤੇਰੀ ਪੱਕੇ ਲਈ ਵੀ ਤਾਂ ਉਹ ਕੰਮ ਤਾਂ ਉਹੀ ਕਰ ਗਿਆ। ਉਹ ਜ਼ਿਮੀਦਾਰ ਨੂੰ ਕਹਿੰਦਾ ਯਾਰ ਮਸਾਂ ਮਸਾਂ ਚਾਰ ਪੈਸੇ ਕਮਾਏ ਦੀ, ਤੂੰ ਮੇਰੇ ਪੈਸੇ।
ਹੂੰ।
ਕਹਿੰਦਾ ਨਾ ਯਾਰ ਮੈਂ ਨਹੀਂ ਤੇਰੇ ਲਿਆ ਯਾਰ ਮੈਂ। ਕਹਿੰਦਾ ਨਾ ਯਾਰ ਤੂੰ ਕੋਲੇ ਬੈਠਾ ਸੀ।
ਹੂੰ।
ਉਹ ਹੱਸ ਪਿਆ।
ਹੂੰ।
ਉਹ ਕਹਿੰਦਾ ਕਮਲਿਆ ਜੁਲਾਹਾ ਦੱਸੀ ਦਾ ਤੂੰ ਆਪ ਹੀ ਗਿਆ ਮੈਂ ਇੱਧਰ ਵੀਹ ਇੱਧਰ ਤੀਹ।
ਇੱਧਰ ਵੀ, ਇੱਧਰ ਵੀ,
ਕਹਿੰਦਾ ਮੈਂ ਦੇਖ ਲਿਆ ਪੈਸੇ ਨਹੀਂ ਹੋਰ ਇੱਧਰ ਵੀਹ ਤੀਹ ਕੀ ਆ।
ਵੀ ਹੋਰ ਕੀ ਹੈ।
ਅੱਗੇ ਭੋਲੇ ਲੋਕ ਹੁੰਦੇ ਵਿਚਾਰੇ।
ਹੂੰ।
ਅੱਗੇ ਦੱਬਦੇ ਵੱਧ ਆ ਨਾ ਜੀ ਪੈਸੇ, ਜ਼ਿਆਦਾ ਦੱਬਦੇ
ਅੱਗੇ ਫਿਰ ਚੋਰੀ ਵਾਲੀ ਚੋਰੀ ਵਾਲੀ ਸੀਗੀ, ਪੈਸੇ ਦੱਬ ਦਿੰਦੇ, ਬਾਹਲੀ ਡਕੈਤੀ ਸੀਗੀ, ਰਾਤਾਂ ਨੂੰ
ਦੱਬ ਦੁੱਬ ਕੇ ਭੁੱਲ ਭੱਲ ਵੀ ਜਾਂਦੇ ਹੋਣਗੇ।
ਬੰਦੇ ਮਸਾਂ ਸੀ।
ਭੁੱਲ ਜਾਂਦੇ, ਬਹੁਤ ਭੁੱਲ ਜਾਂਦੇ ਹੁੰਦੇ। ਕੋਈ ਬੁੜਾ ਠੇਰਾ ਮਰ ਗਿਆ ਜਾਂ ਧਰ ਕੇ ਨਾ ਦੱਸਿਆ ਗਿਆ, ਉਹ ਪੈਸੇ ਰਹਿ ਜਾਂਦੇ। ਅਤੇ ਹੁਣ ਤਾਂ ਸਾਧਨ ਬਣ ਗਏ ਬੈਂਕਾਂ ਬੂੰਕਾਂ, ਉਦੋਂ ਕੁਛ ਨਹੀਂ ਸੀ, ਉਦੋਂ ਚੋਰ ਲੁਟੇਰਾ ਥੋੜ੍ਹਾ ਜਿਹਾ ਜ਼ਿਆਦਾ ਸੀਗਾ। ਉਹ ਕਹਿੰਦਾ ਹੁੰਦੇ ਉਹ ਕਿ ਮਰਾਸੀ ਦੇ ਚੋਰ ਵੜ ਗਏ, ਚੋਰ ਬੜੇ ਭਾਈ ਮਰਾਸੀ ਨੂੰ ਦੇਖ ਲਿਆ ਖੜਕਾ ਜਿਹਾ ਹੁੰਦਾ।
ਅੱਛਾ ਜੀ। ਹਾਂ
ਮਰਾਸੀ ਵੜ ਗਏ ਪਹਿਲੇ ਖੇਤ ਦਾ, ਮਰਾਸੀ ਮਰਾਸੀਆਂ ਦੇ ਘਰੇ, ਉਹਨਾਂ ਨੂੰ ਜਦੋਂ ਪਤਾ ਨਹੀਂ ਮਰਾਸੀਆਂ ਦਾ ਫਿਰ ਤਾਂ ਕਾਹਨੂੰ ਵੜਦੇ ਸੀ, ਕਿਉਂ ਵੀ ਇਹਨਾਂ ਦੇ ਘਰੇ ਕੀ ਆ ਜੋ ਖੜਕਾ ਆ।
ਹੂੰ ਹਾਂ
ਭਾਈ ਕੋਠੇ 'ਤੇ ਪਏ ਮਰਾਸੀ ਤੇ ਮਰਾਸਣ। ਮਰਾਸੀ ਨੇ ਦੇਖਿਆ ਵੀ ਥੱਲੇ ਭਾਂਡੇ ਜੇ ਖੜਕੇ ਆਪਣੇ ਦਾ ਕੀ ਚੱਕਣਗੇ।
ਹਾਂ
ਉਹ ਕੁੱਜਾ ਪਿਆ ਦੀ ਗੁੜ ਵਾਲਾ ਢਿੱਲਾ ਆ, ਉਹਦੇ ਵਿੱਚ ਆਹ ਭਰਿੰਡਾਂ ਸੀਗੀਆਂ।
ਅੱਛਾ।
ਉਹ ਕਹਿੰਦਾ ਮਰਾਸਣ ਨੂੰ, ਕਹਿੰਦਾ ਮੇਰੀ ਸ਼ਾਂਪ ਤਾਂ ਕਿੱਥੇ ਰੱਖੀ ਐ ਸਿਉਣੇ ਦੀ? ਉਹ ਕਹਿੰਦੀ ਜਿਹੜਾ ਚੁੱਲ੍ਹਾ ਚੁੱਲ੍ਹੇ ਕੋਲੇ, ਕਹਿੰਦੀ ਕੁੱਜਾ ਪਿਆ ਉਹਦੇ 'ਚ ਪਈ ਐ।
<laughs>
ਹੈਂ, ਕੋਈ ਡਾਕੂ ਕਹਿੰਦੇ ਕੰਮ ਤਾਂ ਬਣ ਗਿਆ। ਜਦੋਂ ਜਦੋਂ
ਬਣ ਗਿਆ।
ਵੀ ਤਾਂ ਆਪ ਹੀ ਦੱਸਿਆ ਪਿਆ।
ਚੱਪਲ ਚੱਕ ਕੇ ਪਾਇਆ ਤਾਂ ਚਿੰਬੜ ਗਈਆਂ ਇੱਥੇ। ਉਹ ਕਹਿੰਦਾ ਉਹ ਕਹਿੰਦਾ ਜੀ ਮੇਰੇ ਵੀ ਭੀੜੀ ਦੀ ਬੋਝ ਕੇ ਪਾ ਲਈ। ਕਹਿੰਦਾ ਭੀੜੀ ਮੇਰੇ ਵੀ ਹੈ, ਕਹਿੰਦਾ ਬੋਝ ਕੇ ਪਾ ਲਾ ਭਰਾਵਾ।
ਚੋਰ ਨੂੰ ਕਹਿੰਦਾ।
ਚੋਰ ਨੂੰ ਕਹਿੰਦਾ, ਕਿਉਂ ਲੜੀਆਂ ਭਰਿੰਡਾਂ ਉਹਨੂੰ ਊਜ ਤੇ ਕਰਨਾ ਸੀ। ਉਹ ਕਹਿੰਦਾ ਮੇਰੇ ਵੀ ਭੀੜੀ ਆ ਮੱਚਣੀ, ਕਹਿੰਦਾ ਤੂੰ ਬੋਝ ਕੇ ਜੇ ਪਾ ਲਾ, ਮੈਂ ਤਾਂ ਹੀ ਲਾ ਕੇ ਕੁੱਜੇ ਧਰੀ ਐ। ਉਹ ਦੂਜੇ ਕਹਿੰਦੇ ਕਿਉਂ? ਕਹਿੰਦਾ ਜੋ ਭੈਣੋ ਭਰਿੰਡਾਂ ਦਾ ਖੋਆ ਤੇ ਬੜਾ ਮਰਾ ਮਰਾਸੀ ਹਰਾਮੀ ਆ ਓਏ। ਕਹਿੰਦਾ ਕੁੱਜੇ ਤਾਂ ਕਹਿੰਦਾ ਭਰਿੰਡਾਂ ਨਹੀਂ ਆ।
ਹੂੰ
ਕਹਿੰਦਾ ਕਿਹੜੀ? ਕਹਿੰਦਾ ਤੜਕੇ ਉੱਠ ਕੇ ਬਈ ਮਰਾਸੀ ਦਾ ਲੱਗ ਗਿਆ ਜੰਘਾੜਾ ਮਾਰਨ ਕੋਠੇ 'ਤੇ ਚੜ੍ਹ ਕੇ।
ਸਾਰਾ
ਮੈਂ ਲੁੱਟਿਆ ਗਿਆ ਓਏ, ਮੈਂ ਪੁੱਟਿਆ ਗਿਆ। ਲੋਕ ਕਹਿੰਦੇ ਕੀ ਹੋ ਗਿਆ ਤੈਨੂੰ ਓਏ, ਕੀ ਜੋ? ਕਹਿੰਦਾ ਜਮਾ ਪੱਟੀ ਮੇਸ ਹੋ ਗਈ। ਕਹਿੰਦਾ ਦੱਸਤਾ ਜੀ, ਕਹਿੰਦਾ ਮੇਰੀ ਤਾਂ ਕੀ ਨਾਲ ਪਿੰਡ ਦੀ ਪੱਟੀ ਮੇਸ ਹੋ ਗਈ।
ਹੂੰ
ਸਿਆਣੇ ਬੰਦੇ ਕਹਿੰਦੇ ਪਿੰਡ ਦੀ ਕੀ? ਕਹਿੰਦਾ ਡਾਕੂ ਘਰੋਂ ਖੁੱਲੇ ਖਾਲੀ ਮੁੜ ਕੇ ਕਹਿਣਗੇ ਪਿੰਡ ਵੀ ਨੰਗ ਹੈ, ਲਾਗੀ ਦੇ ਘਰੇ ਦਾਣੇ ਨਹੀਂ। ਤੁਸੀਂ ਕਹਿੰਦੇ ਚੰਗਾ ਦਿਓ ਮਾਣ ਮਾਣ ਭਾਈ, ਨਾ ਲਾਗੀ ਲੋਕਾਂ ਤੋਂ ਦਾਣੇ ਲੈ ਲਏ ਮਰਾਸੀ ਨੇ, ਨਾਲੇ ਤਾਂ ਭਰਿੰਡਾਂ ਲੜਾਤੀਆਂ ਉਹਨਾਂ ਦੇ।
ਬੇਇੱਜ਼ਤੀ ਹੋ ਗਈ ਕਹਿੰਦਾ ਸਾਰੇ ਪਿੰਡ ਦੀ।
ਕਹਿੰਦੇ ਚੱਲ ਦਿਓ ਦਾਣੇ। ਕਹਿੰਦੇ ਤੁਹਾਡੀ ਬਦਨਾਮੀ ਆ, ਮੇਰੀ ਬਦਨਾਮੀ ਨਹੀਂ।
ਮੇਰੀ ਕੋਈ ਬਦਨਾਮੀ
ਮੇਰੀ ਮੈਨੂੰ ਕੀ ਹੈ, ਪਿੰਡ ਦੀ ਬਦਨਾਮੀ ਆ ਸਾਰੇ ਦੀ।
ਹਾਂ, ਲੋਕ ਕਹਿਣਗੇ ਨੰਗ ਪਿੰਡਾ, ਪਰ ਇੱਥੇ ਦਾ ਲਾਗੀ ਵੀ ਭੁੱਖਾ ਬੈਠਾ। ਉਹ ਭਈ ਆਪਣੇ ਵਰਗਾਂ ਨੇ ਮਾਣ ਮਾਣ ਬੋੜੇ ਕਹਿੰਦੇ ਸਿੱਟੋ ਭਈ ਕਣਕ ਇਹਦੇ। ਉਹ ਸਿੱਟੀ, ਨਾਲੇ ਦਾਣੇ ਲੈ ਗਿਆ, ਨਾਲੇ ਚੋਰੀ ਤੋਂ ਬਚ ਗਿਆ।
ਚੱਲ ਵੀ।
ਇਹ ਕੌਮ ਪਹਿਲੇ ਦਿਨੋਂ ਹੁਸ਼ਿਆਰ ਸੀ, ਮਰਾਸੀ ਦੇ ਨਾਈ ਕੌਮ ਬਹੁਤ ਚੁਸਤ ਸੀ। ਕੋਈ ਬਾਹਰ ਅੰਦਰ ਫਿਰਦੇ ਰਹਿੰਦੇ ਸੀ, ਚੌਵੀ ਘੰਟੇ ਬਾਹਰ ਜਾਣਾ ਅੰਦਰ।
ਹੂੰ
ਜਿਹੜਾ ਬੰਦਾ ਘਰੋਂ ਬਾਹਰ ਹੀ ਨਹੀਂ ਨਿਕਲਿਆ ਉਹਨੂੰ ਦੁਨੀਆ ਦਾ ਨਹੀਂ ਪਤਾ ਲੱਗਦਾ ਵੀ ਹਾਂ ਇਹ।
ਇਹ ਤਾਂ ਹੈ ਜੀ।
ਬਾਕੀ ਇਹਨਾਂ ਨੂੰ ਰਾਗ ਰੂਗ ਕਰਨਾ ਤਾਂ ਹੀ ਤਾਂ ਗੁਰੂਆਂ ਨੇ ਨਾਂ ਰੱਖੇ ਨੇ। ਪਹਿਲੇ ਦਿਨ ਉਹਨਾਂ ਨੂੰ ਰਾਗ ਦਾ ਬਰ ਹੈ,
ਹੂੰ
ਤਾਂ ਹੀ ਇਹਨਾਂ ਨੂੰ ਨਾਂ ਰੱਖਦੀ। ਗੁਰੂ ਨਾਨਕ ਨੇ ਤਾਂ ਹੀ ਮਰਦਾਨੇ ਨੂੰ ਰੱਖਿਆ ਸੀ ਰਾਗ। ਇਹਨਾਂ ਦੇ ਪਹਿਲੇ ਦਿਨੋਂ ਮਰਾਸੀਆਂ ਕੋਲ ਰਾਗ ਆ। ਇਹ ਤਾਂ ਸਿੱਖਾਂ ਸਿੱਖਾਂ ਕੋਲ ਤਾਂ ਗੁਰੂ ਪੰਜਵੇਂ ਪਾਤਸ਼ਾਹ ਵੇਲੇ ਆ ਗਿਆ, ਰੁੱਸ ਕੇ ਦੀ ਸੱਤਾ ਮੰਡ ਮੰਡਾ।
ਬਖਸ਼ਿਸ਼ ਹੀ ਹੈ ਹਾਂ। ਅੱਛਾ ਜੀ।
ਹਾਂ ਜੀ, ਨਹੀਂ ਨਹੀਂ ਸੀ ਰਾਗ ਆਪਣੀ ਕੌਮ ਕੋਲੇ ਆਉਂਦਾ ਸੀਗਾ। ਉੱਥੇ ਰਾਗ ਕਰਦੇ ਹੁੰਦੇ ਜਾ ਕੇ। ਇਹ ਇਹਨਾਂ ਨੇ ਕੁੜੀ ਦਾ ਵਿਆਹ ਕਰਨਾ ਸੀ, ਚੜਾਵਾ ਦੇਣਾ ਬਹੁਤ ਚੜ੍ਹਦਾ ਹੁੰਦਾ, ਸੰਗਤਾਂ ਆਉਂਦੀਆਂ ਅਤੇ ਕਹਿੰਦੇ ਵੀ ਆਪਾਂ ਮਹਾਰਾਜ ਨੂੰ ਐਂ ਕਰਦੇ ਹਾਂ ਵੀ ਐਂ ਕਰਦੇ ਨੇ ਸਾਨੂੰ ਇੱਕ ਦਿਨ ਦਾ ਚੜਾਵਾ ਦੇ ਦੇ, ਅਸੀਂ ਕੁੜੀ ਦਾ ਵਿਆਹ ਕਰਨਾ।
ਹੂੰ ਹੂੰ
ਕਹਿੰਦੇ ਸੱਚੇ ਪਾਤਸ਼ਾਹ, ਅਸੀਂ ਕੁੜੀ ਦਾ ਵਿਆਹ ਕਰਨਾ, ਸਾਨੂੰ ਇੱਕ ਦਿਨ ਦਾ ਚੜ੍ਹਾਵਾ ਦੇ ਦਿਓ। ਮਹਾਰਾਜ ਕਹਿੰਦੇ ਚੰਗਾ। ਉਦੋਂ ਤਾਂ ਵੀ ਕਿਸੇ ਨੇ ਮੱਥਾ ਹੀ ਨਾ ਟੇਕਿਆ। ਕਹਿੰਦੇ ਇਹਨੇ ਤਾਂ ਸਿੱਖ ਸਿਖਿਆ ਤੇ ਵੀ ਅੱਜ ਮੱਥਾ ਨਾ ਟੇਕੋ, ਮਰਾਸੀ ਲਿਜਾਣਗੇ ਪੈਸੇ। ਵੀ ਅੱਜ ਤੱਕ ਕਿਸੇ ਨੇ ਨਾ ਹੀ ਟੇਕਿਆ, ਕਿਤੇ ਢੇਰ ਲੱਗ ਜਾਂਦਾ ਹੈ। ਇਹ ਤਾਂ ਰੁੱਸ ਗਏ ਭਾਈ, ਗਏ ਨਾ ਤੜਕੇ ਰਾਗ ਕਰਨ। ਮਹਾਰਾਜ ਕਹਿੰਦੇ ਜਾਓ ਸਿੱਖਾਂ ਨੂੰ, ਕਹਿੰਦੇ ਭਾਈ ਉਹਨਾਂ ਨੂੰ ਲੈ ਕੇ ਆਓ। ਉਹ ਕਹਿੰਦੇ ਚਲੋ ਭਾਈ ਤੁਸੀਂ। ਕਹਿੰਦੇ ਵੀ ਅਸੀਂ ਨਹੀਂ ਜਾਂਦੇ। ਕਹਿੰਦੇ ਪਹਿਲਾਂ ਸਾਡਾ, ਕਹਿੰਦੇ ਮਰਾਸੀ ਤੁਹਾਡੇ ਗੁਰੂ ਗੁਰੂ ਨਾਨਕ ਦਾ ਨਾਮ ਸਾਡੇ ਮਰਾਸੀ ਨਹੀਂ ਪਿਆ। ਕਹਿੰਦੇ ਮਰਦਾਨੇ ਨਾਲ ਹੰਕਾਰ ਚ ਹੋ ਕੇ ਰੁੱਖਾ ਬੋਲ ਗਏ। ਕਹਿੰਦੇ ਉਦੋਂ ਵੀ ਸਾਡਾ ਮਰਾਸੀ ਨਾਲ ਤੀ। ਕਹਿੰਦੇ ਸਾਥੋਂ ਬਿਨਾਂ ਤੁਹਾਨੂੰ ਕੌਣ ਪੁੱਛਦਾ, ਅਸੀਂ ਨਹੀਂ ਜਾਂਦੇ। ਜਵਾਬ ਦੇਤਾ। ਬਾਗੇ ਮਹਾਰਾਜ ਕਹਿਣ ਲੱਗੇ ਕਿਉਂ ਬਈ? ਕਹਿੰਦੇ ਜੀ ਆਉਂਦੇ, ਬਾਬਾ ਬੁੱਢਾ ਜੀ ਵੀ ਗਏ, ਕਹਿੰਦੇ ਅਸੀਂ ਨਹੀਂ ਆਉਂਦੇ। ਮਹਾਰਾਜ ਕਹਿੰਦੇ ਚੰਗਾ ਵੀ ਸਿੱਖੋ, ਚੱਕੋ ਸਾਜ਼, ਲੈ ਕੇ ਰੱਬ ਦਾ ਨਾਮ ਬਸ ਰਾਗ ਲਾ ਕੇ ਚੱਲ ਪਿਆ। ਜੋ ਰਾਗ ਲੱਗੇ ਭਾਈ ਇਹਨਾਂ ਨੇ ਦੇਖਿਆ ਵੀ ਕੰਮ ਤਾਂ ਖਰਾਬ ਹੋ ਗਿਆ, ਆਪਾਂ ਤਾਂ ਭੁੱਖੇ ਮਰਾਂਗੇ ਹੁਣ। ਮਹਾਰਾਜ ਨੇ ਕਹਿਤਾ ਵੀ ਜਿਹੜਾ ਉਹਨਾਂ ਨੂੰ ਮੇਰੇ ਕੋਲ ਬਖਸ਼ਾਉਣ ਆਊ, ਉਹਦਾ ਮੂੰਹ ਕਾਲਾ ਕਰਕੇ ਨਾ ਖੋਤੇ ਦੇ ਚੜ੍ਹਾ ਕੇ ਛਿੱਤਰ ਪਾ ਕੇ ਗਲ 'ਚ ਗੇੜਾ ਦੇਵਾਂਗੇ। ਹੁਣ ਕੋਈ ਜਾ ਕੇ ਮਹਾਰਾਜ ਨੂੰ ਉਹਨਾਂ ਨੇ ਬਹੁਤ ਬਥੇਰਿਆਂ ਨੂੰ ਕਹਿਣਾ, ਅਗਲਾ ਕਿ ਜ਼ਰੂਰੀ ਆ ਮੈਂ ਤੁਹਾਡੀ ਖਾਤਰ ਛਿੱਤਰ ਪਵਾਉਣਾ ਗਲ 'ਚ, ਮੈਂ ਨਹੀਂ ਮੈਂ ਨਹੀਂ ਕਹਿੰਦਾ।
ਕਾਲਾ ਕਰਾਵਾਂ।
ਬ੍ਰਹਮ ਗਿਆਨੀ ਲੱਧਾ ਦਿੱਲੀ ਸੀਗਾ।
ਅੱਛਾ।
ਫਿਰ ਉੱਥੇ ਗਏ, ਕਹਿੰਦੇ ਵੀ ਉਹ ਉਹਦੀ ਗੁਰੂ ਸਾਹਿਬ ਮੰਨਦੇ ਨੇ, ਹੁਣ ਇੱਥੇ ਨਹੀਂ ਆਪਣਾ ਕੁਛ, ਭੁੱਖੇ ਮਰਨ ਲੱਗ ਗਏ, ਮਰਾਸੀ ਪੈਸਾ ਤਾਂ ਹੁਣ ਹਟ ਗਿਆ। ਭਈ ਉੱਥੇ ਗਏ, ਲੱਧੇ ਨੇ ਕਹਿੰਦਾ ਆਓ ਵੀ ਤੁਸੀਂ। ਕਹਿੰਦੇ ਜੀ ਸਾਥੋਂ ਤਾਂ ਗਲਤੀ ਹੋ ਗਈ, ਐਂ ਕਰਕੇ ਆਹ ਗੱਲ ਹੋ ਗਈ। ਕਹਿੰਦਾ ਤੁਸੀਂ ਮਾੜੀ ਗੱਲ ਕਰੀ, ਤੁਸੀਂ ਗਾਹਾਂ ਗੁਰੂ ਨਾਨਕ ਦਾ ਨਾਮ ਕਿਉਂ ਲਿਆ? ਹੂੰ ਤੇ ਤੁਸੀਂ ਕਿਹਾ ਵੀ ਤੁਹਾਡੇ ਗੁਰੂ ਨਾਨਕ ਨੂੰ ਕੌਣ ਪੁੱਛਦਾ, ਸਾਡਾ ਜੇ ਨਾਮ ਮਰਦਾਨਾ ਹੁੰਦਾ। ਕਹਿੰਦਾ ਤੁਸੀਂ ਤਾਂ ਬਹੁਤ ਗੁਰੂ ਘਰ ਦੀ ਹਦਕ ਕਰੀ ਹੈ। ਕਿ ਪਰ ਇਹ ਜਿਹੜੇ ਬ੍ਰਹਮ ਗਿਆਨੀ ਮਹਾਤਮਾ ਹੁੰਦੇ, ਇਹਨਾਂ ਦੇ ਮਨ 'ਚ ਕ੍ਰੋਧ ਨਹੀਂ ਹੁੰਦਾ। ਕਹਿੰਦਾ ਚੰਗਾ ਦੱਸੋ ਕੀ ਕਿਹਾ, ਬਚਨ ਕੀ ਆ ਮਹਾਰਾਜ ਦਾ? ਕਹਿੰਦੇ ਜੀ ਐਂ ਕਿਹਾ ਵੀ ਜਿਹੜਾ ਬਖਸ਼ਾਊਗਾ ਗਲ 'ਚ ਛਿੱਤਰਾਂ ਦੀ ਮਾਲਾ, ਮੂੰਹ ਕਾਲਾ ਕਰਕੇ ਖੋਤੇ 'ਤੇ ਬੈਠੂਗਾ। ਕਹਿੰਦਾ ਮੇਰਾ ਮੂੰਹ ਕਾਲਾ ਕਰੋ, ਮੇਰੇ ਮਾਲਾ ਪਾਓ ਛਿੱਤਰਾਂ ਦੀ ਬਣਾ ਕੇ, ਤੇ ਗਧੀ 'ਤੇ ਬੈਠ ਗਿਆ। ਜਦੋਂ ਅੰਮ੍ਰਿਤਸਰ ਆਇਆ ਤੇ ਜਵਾਕ ਮਗਰ ਭੱਜੇ ਫਿਰਨ। ਮਹਾਰਾਜ ਨੂੰ ਤਾਂ ਪਤਾ ਲੱਗ ਗਿਆ ਵੀ ਆਪਣਾ ਪ੍ਰੇਮੀ ਸਿੱਖ ਆ, ਇਹਨਾਂ ਦੀ ਖਾਤਰ ਕਿੱਡੀ ਘਾਲਣਾ ਕਰਦਾ। ਮਹਾਰਾਜ ਕਹਿੰਦੇ ਰੌਲਾ ਕਾਹਦਾ ਪੈਂਦਾ ਬਾਹਰ? ਜਦੋਂ ਦੇਖਿਆ, ਕਹਿੰਦੇ ਮਹਾਰਾਜ ਆਪਣਾ ਲੱਧਾ ਸੂਆ ਵੀ ਪਿੱਛੇ ਸੱਤਾ ਬਲ ਵੰਡਾ ਨੇ ਵੀ ਐਂ ਕਰਕੇ ਉਹਦਾ ਮੂੰਹ ਕਾਲਾ ਕਰਕੇ ਛਿੱਤਰਾਂ ਦੀ ਮਾਲਾ ਪਾ ਕੇ ਗਧੀ ਤੇ ਚੜ੍ਹਿਆ ਆਉਂਦਾ। ਮਹਾਰਾਜ ਕਹਿੰਦੇ ਜਾਓ ਉਹਨੂੰ ਕਹਿ ਦਿਓ ਵੀ ਉੱਤਰ ਕੇ ਆ ਜੇ ਗਧੀ ਤੋਂ। ਆ ਗਈ।
ਨਮਸਕਾਰ ਕਰੀ। ਮਹਾਰਾਜ ਕਹਿੰਦੇ ਭਾਈ ਸਿੰਘਾ ਆਹ ਕੰਮ ਤਾਂ ਕਰਨਾ ਨਹੀਂ। ਕਹਿੰਦਾ ਸੱਚੇ ਪਾਤਸ਼ਾਹ ਤੁਹਾਡਾ ਹੁਕਮ ਤੀ। ਕਹਿੰਦਾ ਤੂੰ ਤਾਂ ਊਂ ਹੀ ਆ ਕੇ ਕਹਿੰਦਾ ਮੈਂ ਤੇਰੀ ਊਂ ਹੀ। ਕਹਿੰਦਾ ਨਹੀਂ ਤੁਹਾਡਾ ਹੁਕਮ ਸੀ ਮਹਾਰਾਜ, ਮੈਂ ਤੁਹਾਡਾ ਹੁਕਮ ਮੰਨ ਕੇ ਆਇਆ। ਫਿਰ ਉਹ ਸੱਤਾ ਮਲਵੰਡਾ ਬਖਸ਼ੇ ਦੀ। ਅੱਜ ਦੇਖ ਲੈ ਇੰਨਾ ਹੁਕਮ ਮੰਨਣਾ ਕਦੇ ਕਹਿ ਦੇਣ ਦੀ ਗੱਲ ਨਹੀਂ। ਨਹੀਂ ਕਹਿੰਦਾ ਵੀ ਮੇਰੀ ਤਾਂ ਯਾਰ ਆਪਾਂ ਕਹਿੰਦਾ ਮੇਰੇ ਤੋਂ ਨਾ ਸਿੱਧੀ ਆ ਯਾਰ, ਮੈਂ ਜਾ ਕੇ ਕਹਿ ਦੇਣਾ ਆਓ ਚੱਲੀਏ। ਕਹਿੰਦਾ ਨਹੀਂ ਮਹਾਰਾਜ ਤੁਹਾਡਾ ਹੁਕਮ ਸੀ ਵੀ ਜੇ ਆਊ ਕੋਈ ਤਾਂ ਉਹ ਐਂ ਆਵੇ, ਮੈਂ ਮਹਾਰਾਜ ਤੁਹਾਡੇ ਹੁਕਮ ਦੀ ਪਾਲਣਾ ਕਰੀ ਹੈ। ਫਿਰ ਇਹਨਾਂ ਨੂੰ ਮਰਾਸੀਆਂ ਨੂੰ ਰਾਗ ਵਜਾਉਣ ਦਾ ਮਿਲਿਆ ਸੀ, ਨਹੀਂ ਤਾਂ ਇਹ ਉੱਥੋਂ ਸਿੱਖਾਂ ਕੋਲੇ ਆ ਗਿਆ ਬਾ, ਫੇਰ ਖੁੱਸ ਗਿਆ ਇਹਨਾਂ ਦਾ ਹੱਥੋਂ ਚੀਜ਼। ਨਹੀਂ ਪਹਿਲਾਂ ਇਹ ਇਹੀ ਕਰਦੇ ਹੁੰਦੇ ਰਾਗ। ਨਾ ਹੁੰਦੀ ਕੱਚੀ, ਇਹਦੇ ਕਿਨਾਰਿਆਂ ਜਾਂ ਤੇ ਨਾ ਇੱਕ ਬੱਲੀ ਵਾਲਾ ਕੱਖ ਹੁੰਦਾ ਚਿੱਟਾ ਜਿਹਾ ਹਨਾ, ਉਹ ਭਾਈ ਉਹ ਪਰਲੇ ਪੁਲ ਤੇ ਖੜਿਓ ਆਓ ਭਾਂ ਲਖੂਆ ਕਾਲਾ ਵੀ ਹੈ ਜਿਹਾ ਨਾਲ ਸਾਹਮਣੀ ਜਲਾਹਾ ਇਹ ਹਰਾਮੀ।
ਹੂੰ। ਹੈਗਾ ਹੈਗਾ ਹੈਗਾ, ਹਾਂ ਹਾਂ।
ਇੱਕੋ ਜਿਹੇ ਹੋ ਗਏ।
ਹਾਂ ਇਹ ਬੋਲਦਾ ਉੱਥੇ ਖੜਾ, ਇੱਥੇ ਜਿਸ ਨਾ ਖੂਹ ਹੁੰਦਾ ਆਪਣਾ ਦਾ ਗੰਜਿਆਂ ਦਾ, ਇਹਦੇ ਬਰਾਬਰ ਜੇ ਜਦੋਂ ਚਮਕਣ ਦੇ ਲੱਗ ਕਹਿੰਦਾ ਉਹ ਕੱਸੀ 'ਚ ਪਾਣੀ ਆਉਂਦਾ ਸਾਹਮਣੇ, ਕਹਿੰਦਾ ਹਾਂ ਭਰੀ ਆਉਂਦੀ ਹੈ।
ਅੱਛਾ।
ਤੜਕੇ ਵੇਲੇ ਉਹ ਚਮਕਦਾ ਵਾਲਾ।
ਹਾਂ।
ਕਹਿੰਦਾ ਮੈਂ ਆਖਿਆ ਭੈਣ ਦਾ ਹੋਰ ਨਾ ਕੋਈ ਚੀਜ਼ ਹੋਵੇ। ਸਾਹਮਣੇ ਕਹਿੰਦਾ ਨਾ ਪਾਣੀ ਹੈ।
ਅੱਛਾ।
ਨਾ ਲੱਗਦਾ ਤਾਂ ਮੈਨੂੰ ਵੀ ਪਾਣੀ ਵਾਂਗੂ ਆ।
ਹੂੰ।
ਉਹ ਭਾਈ ਲੱਗ ਰਿਹਾ ਵਿੱਚ ਲਮਕਣਾ ਚਿੱਟੀ ਚਿੱਟੀ ਨਾ ਪਾਣੀ ਵਾਂਗੂ ਚਮਕਣ। ਕਹਿੰਦਾ ਮੈਂ ਆਖਿਆ ਨਹੀਂ ਯਾਰ ਪਾਣੀ ਨਹੀਂ। ਸਾਹਮਣੇ ਕਹਿੰਦਾ ਸ਼ਰਤ ਲਾ ਲਾ, ਚੱਲ ਐਂ ਦਾ ਮੁੰਡਾ।
ਹਾਂ।
ਉਹ ਕਹਿੰਦਾ ਨਹੀਂ ਪਾਣੀ ਨਹੀਂ। ਕਹਿੰਦਾ ਸ਼ਰਤ ਲਾ ਲਾ। ਕਹਿੰਦਾ ਚੱਲ ਐਂ ਕਰ ਪੰਜਾਂ ਪੰਜਾਂ ਦੀ ਲਾ ਲਾ। ਕਹਿੰਦਾ ਜੋ ਗਾਹਾਂ ਵੀ ਤੁਰੇ ਗਏ ਕੱਚੀ ਕਾਲੀ। ਕਹਿੰਦਾ ਮੈਂ ਕਿਹਾ ਮੇਰਾ ਸਾਲਾ ਲੋਕ ਨਹੀਂ ਝੂਠੇ ਜਲਾਹੇ ਨੂੰ ਕਹਿ ਦੇ ਪਾਣੀ ਆ ਗਿਆ ਕਲਰ ਚ ਤਰਨ ਲੱਗ ਗਿਆ। ਕਹਿੰਦਾ ਵਾਕਈ ਸੱਚ ਗੱਲ ਹੈ। ਕਹਿੰਦਾ ਮੈਂ ਕਿਹਾ ਵੀ ਵਾਕਈ ਸੱਚ ਗੱਲ ਹੈ। ਉਹ ਸਾਹਮਣੇ ਕਹਿੰਦਾ ਮੇਰੇ ਪੁੱਤ ਨਾਲ ਮੈਨੂੰ ਤਾਂ ਐਂ ਲੱਗੇ ਪਾਣੀ ਉਹ ਮੱਚਣੀ ਚਮਕਦੀ ਹੁੰਦੀ ਪਾਣੀ ਵਾਂਗੂ, ਐਡੀ ਐਡੀ ਬੱਲੀ ਜਿਹੀ ਹੁੰਦੀ ਚਿੱਟੀ ਜੀ, ਉਹ ਬੜਾ ਚਮਕਦੀ ਧੁੱਪ ਨਾਲ ਤੜਕੇ ਵੇਲੇ।
ਚਮਕਦੀ ਹਾਂ। ਹੂੰ।
ਕਹਿੰਦਾ ਮੈਂ ਕਿਹਾ ਵੀ ਗੱਲ ਸੱਚੀ ਹੈ, ਸਿਆਣਿਆਂ ਨੇ ਕਿਹਾ ਦੇ ਕਿ ਭਾਵੇਂ ਪਾਣੀ ਆ ਗਿਆ ਉਹ ਕਲਰ ਚ ਤਰਨ ਲਾਤੇ ਜਲਾਹੇ ਰਾਤ ਨੂੰ। ਕਹਿੰਦੇ ਡੁੱਬ ਜਾਓਗੇ ਭੈਣ ਚੋ ਤਿਰ ਕੇ ਲੰਘ ਜਾਓ, ਕਹਿੰਦਾ ਦਰਿਆ ਗੋਡੇ ਗੋ।
ਕਹਿੰਦਾ ਉਹੀ ਉਹੀ ਗੱਲ ਹੋ ਗਈ।
ਉਹੀ ਗੱਲ ਹੋ ਗਈ।
ਕਹਿੰਦਾ ਜਮਾ ਉਹੀ ਗੱਲ ਆ। ਕਹਿੰਦਾ ਇਹ ਸਾਹਮਣੇ ਤੁਸੀਂ ਕਹਿੰਦਾ ਉਹੀ ਬੜਾਈ ਆ। ਕਹਿੰਦਾ ਜਮਾ ਸੱਚੀ ਗੱਲ ਹੈ।
ਉਹ ਕਿਵੇਂ ਸੀ ਗੱਲ?
ਵੀ ਉਹ ਚਾਨਣੀ ਰਾਤ ਹੀ ਰਾਤ ਨੂੰ ਦੋ ਤਿੰਨ ਜਲਾਏ ਕੋ ਉਦੋਂ ਬਾਟ ਬਾਹਲੀ ਹੁੰਦੀ ਆਲਾ ਸਦੇਹਾਂ ਤੁਰ ਪੈਂਦਾ ਵੀ ਫਿਰ ਧੁੱਪ ਧੱਪ ਚੜ੍ਹ ਜਾਂਦੀ ਆ।
ਹੂੰ। ਹੂੰ।
ਤੇ ਭਾਈ ਜਦੋਂ ਐ ਤੁਰੇ ਜਾਂਦੇ ਨੇ ਗਾਹਾਂ ਕੋਈ ਪਿੰਡ ਆਇਆ, ਉਦੋਂ ਕਲਰ ਵਾਲੇ ਹੁੰਦੇ, ਕਿਉਂ ਧਰਤੀ ਬਰਾਨੀ ਜ਼ਿਆਦਾ ਹੁੰਦੀ।
ਅੱਛਾ ਜੀ।
ਉਹ ਚਾਨਣੀ ਚਾਨਣ 'ਚ ਚਮਕਿਆ। ਕਹਿੰਦੇ ਭਾਣਾ ਤਾਂ ਦਰਿਆ ਆ ਗਿਆ ਪਿੰਡ ਦੇ ਲਵੇ। ਕਹਿੰਦੇ ਹੁਣ ਕਿਵੇਂ ਕਰੀਏ? ਕਹਿੰਦੇ ਤਿਰਨ ਲੱਗ ਜਾਓ ਭਾਈ, ਢੁੱਡ ਘਸਾ ਕੂਹਣੀਆਂ ਨਾ ਤੇਰੇ ਜਾਣ। ਉਹ ਹੁਣ ਜਦੋਂ ਪਾਰ ਲੰਘੇ ਉਦੋਂ ਉਹ ਮੁੱਕਣਾ ਹੀ ਸੀ, ਕਲਰ ਮੁੱਕ ਗਿਆ। ਕਹਿੰਦੇ ਵਧੀਆ ਰਹੇ ਦਰਿਆ ਲੰਘ ਗਏ। ਹੈਂ ਉਹ ਮੂਹਰੇ ਕੋਈ ਜੱਟ ਦੇਖੀ ਜਾਏ ਭੈਣੇ ਵੀ ਉਹ ਬੰਦੇ ਕੀ ਕਰਦੇ ਨੇ, ਹਾਂ ਹਾਂ ਪਾਣੀ ਲਾਉਂਦਾ ਵੀ ਉਹ ਮੈਂ ਬੰਦੇ ਧਰਤੀ ਦੇ ਤੇ ਵੀ ਕੁਛ ਹੋਊ ਕੋਈ ਉਹਨਾਂ ਦੇ ਕੋਈ ਮੰਤਰ ਜੰਤਰ ਕਰਦੇ ਹੋਣਗੇ।
ਵੀ ਐਂ ਕਰਦੇ ਜਾਂਦੇ ਨੇ।
ਉਹਨਾਂ ਨੂੰ ਕਹਿੰਦਾ ਉਰੇ ਆ ਉਰੇ।
ਹੂੰ।
ਉਹ ਕਹਿੰਦੇ ਹਾਂ।
ਕਿੱਧਰੋਂ ਆਇਆ? ਫਲਾਂ ਇੱਧਰੋਂ ਆਇਆ ਬਾਈ, ਫਲਾਣੇ ਪਿੰਡੋਂ। ਕੀ ਗੱਲ? ਕਹਿੰਦੇ ਯਾਰ ਮਸਾਂ ਦਰਿਆ ਪਾਰ ਕਰਿਆ ਵਾ, ਸਾਡੇ ਤਾਂ ਪੁੱਛਣਾ ਤਿਰ ਤੁਰ ਕੇ ਜੀ। ਉਹ ਕਹਿੰਦਾ ਜੁਲਾਹੇ ਹੋਵੋਗੇ ਯਾਦ ਦੇ? ਕਹਿੰਦਾ ਹਾਂ। ਕਹਿੰਦਾ ਕਮਲੀਏ ਕੋਮੇ, ਕਹਿੰਦਾ ਤਾਂ ਕੱਲਰ ਹੈ ਤੁਸੀਂ, ਮੈਂ ਵੀ ਦੇਖੀ ਜਾਂਦਾ ਵੀ ਕੱਲਰ ਚ ਇਹਨਾਂ ਨੂੰ ਕੀ ਹੋਗਾ, ਢਿੱਡ ਲਾ ਕੇ ਰੋਡ ਤੇ ਤੁਰੇ ਹੁੰਦੇ ਨੇ। ਕਹਿੰਦਾ ਅਸੀਂ ਤਾਂ ਆਖਿਆ ਜਦ ਦਰਿਆ ਵੀ ਡੁੱਬ ਨਾ ਜਾਈਏ, ਅਸੀਂ ਤਾਂ ਤਿਰ ਕੇ ਪਾਰ ਕਰਿਆ। ਉਹ ਕਹਿੰਦਾ ਕੱਲਰ ਹੈ ਭਾਵੇਂ ਤੋਂ ਸਾਡੇ ਪਿੰਡ ਦਾ, ਇਸ ਦਾ ਮਾਲ ਪਾਉਂਦਾ, ਲੋਕ ਗੋਹਾ ਬੁੜੀਆਂ ਜਾ ਕੇ ਲੈ ਜਾਂਦੀਆਂ ਨੇ। ਤੇ ਵੀ ਬਾਕੀ ਇਹਨਾਂ ਨੂੰ ਉਹ ਸਾਡੇ ਪਿੰਡ ਵਾਲੀ ਗੱਲ ਸੁਣ ਕੇ ਮੈਂ ਕਿਹਾ ਵੀ ਵਾਕਈ ਸੱਚੀ ਗੱਲ ਹੈ ਇਹ। ਮੈਂ ਕਿਹਾ ਵੀ ਵਾਕਈ ਸੱਚੀ ਗੱਲ ਹੈ ਇਹ। ਕਿਉਂ ਉਦੋਂ ਇਹ ਐਂ ਉਹ ਤਾਂ ਜੱਟ ਦੇ ਨਹੀਂ, ਉਹ ਆਪਾਂ ਪਹਿਲਾਂ ਪਾਈ ਸੀ ਵੀ ਕਹਿੰਦਾ ਮੱਕੀ ਦੇ ਸੁਹਾਗਾ ਮਾਰਦੇ ਪਹਿਲੀ ਮਾਰਿਆ ਜਾ ਕੇ। ਕਈ ਸੁਣੀ ਸੁਣਾਈ ਗੱਲ ਨੂੰ ਲੜ ਬੰਨ੍ਹਦੇ ਨਾ ਵੀ ਉਹ
ਹੋ ਜਾਂਦਾ, ਹੋਰ ਕੰਮਾਂ 'ਚ ਵੀ ਹੋ ਜਾਂਦਾ ਇਹ,
ਬੰਨ ਲੈਂਦੇ ਨੇ ਬਹੁਤ।
ਹੈਂ ਹਾਂ, ਸੁਣੀ ਸੁਣਾਈ ਗੱਲ ਵੀ ਨਾ ਮੰਨੇ ਨਾ।
ਹੋਰ ਕੰਮਾਂ 'ਚ ਵੀ ਕਈ ਵਾਰੀ।
ਬਾਕੀ ਹੁਣ ਨਾ ਆਪਣੇ ਲੋਕਾਂ ਦਾ ਆਹ ਮਤਲਬ ਹੈ, ਅੱਖੀਂ ਦੇਖੇ ਤੋਂ ਬਿਨਾਂ, ਕੰਨੀ ਸੁਣੇ ਤੋਂ ਬਿਨਾਂ ਉਹਨੂੰ ਪੱਕ ਬਣਾ ਦੇਣਗੇ। ਤੂੰ ਬਾਹਲੇ ਇਕੱਠ 'ਚ ਐਵੇਂ ਉੱਡ ਲਈ ਹੋ ਓਏ ਕਰਤਾ ਓਏ ਕੰਮ ਤਾਂ ਹੋਰ ਸੁੱਟ ਲਿਆ, ਤੇਰੇ ਮਗਰ ਉੱਡ ਲੈਣਗੇ, ਕਿਸੇ ਨੇ ਦੇਖਣਾ ਨਹੀਂ ਵੀ ਕੋਈ ਲੜਿਆ, ਕੌਣ ਡਿੱਗ ਪਿਆ, ਦੇਖੋ ਦੇਖੀ ਭੱਜੀ ਜਾਣਗੇ।
ਹਾਂ, ਤੂੰ ਕੁਛ ਕਹਿ ਦੀ ਬਾਈ ਯਾਰ। ਹਾਂ ਹਾਂ,
ਉਹਦਾ ਇੰਨੀ ਦੇਖਦੇ ਵੀ ਕੁਝ ਹੋਇਆ ਵੀ ਆ ਮੂਹਰੇ। ਆ ਇਕੱਠਾ ਮੱਠਾ ਦੇ ਨਾ ਬਹੁਤ ਮਖੌਲੀ, ਉਹ ਲਾਏ ਉਹ ਪਿਆ ਉਹ ਪਿਆ ਲੈ ਵੀ ਉਹ ਤੋਂ ਉੱਡ ਲੈਣਗੇ ਸਾਰੀ ਉਹ ਜਾਣ ਕੀ।
ਸਹੀ ਗੱਲ ਹੈ ਤਾਂ।
ਇਹ ਮੇਲਿਆਂ 'ਚ ਮਖੌਲ ਲੋਕ ਮਖੌਲੀ ਲੋਕ ਕਰ ਦਿੰਦੇ ਨੇ ਇਹੋ ਜਿਹਾ ਵੀ। ਇਸ ਕਰਕੇ ਨਾ ਜਿੰਨਾ ਚਿਰ ਅੱਖੀਂ ਨਾ ਦੇਖੇ, ਕੰਨੀ ਨਾ ਸੁਣੇ, ਉਹ ਗੱਲ ਦਾ ਸੱਚ ਨਹੀਂ ਮੰਨਣਾ ਚਾਹੀਦਾ। ਵੀ ਉਹ ਤਾਂ ਹੀ ਕਿਹਾ ਫੱਗਾਂ ਤੋਂ ਡਰ, ਇਹ ਵੀ ਨਹੀਂ ਕਿਹਾ ਸਿਆਣਿਆਂ ਨੇ।
ਐਂ ਕਹਿੰਦੇ ਨੇ।
ਹਾਂ ਵੀ ਫੱਗਾਂ ਤੋਂ ਡਾਰ ਬਣਦੀ ਆ। ਉਹ ਬਾਕੀ ਸੀ ਕਹਿ ਵੀ ਬਿਲਕੁਲ ਆਪਦੀ ਅੱਖੀਂ ਦੇਖੇ ਸੁਣੀ ਗੱਲ ਦਾ ਯਕੀਨ ਨਹੀਂ ਕਰਨਾ ਚਾਹੀਦਾ, ਬਿਲਕੁਲ ਉਹ ਦੁੱਖ ਦੇ ਜਾਂਦੀ ਹੈ।